ਕਿਸਾਨੀ ਜਥੇਬੰਦੀਆਂ ਵੱਲੋਂ ਅੱਜ ਪੂਰੇ ਦੇਸ਼ ਭਰ ਦੇ ਵਿੱਚ ਰੇਲਾਂ ਰੋਕਣ ਦਾ ਆਗਾਜ਼ ਕੀਤਾ ਗਿਆ ਸੀ ਔਰ ਜਿਸ ਤੋਂ ਬਾਅਦ ਮੋਹਾਲੀ ਰੇਲਵੇ ਸਟੇਸ਼ਨ ਦੇ ਉੱਪਰ ਖੜੇ ਇਸ ਵਕਤ ਔਰ ਜਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਇਹੀ ਸਟੇਸ਼ਨ ਹੈ, ਤਾਂ ਇਹ ਲਾਈਨ ਜਿਹੜੀ ਹੈ ਇਹ mohali ਤੋਂ ਹੁੰਦੇ ਹੋਏ ਚੰਡੀਗੜ੍ਹ, ਅੰਬਾਲਾ, ਉਸ ਤੋਂ ਬਾਅਦ ਦਿੱਲੀ ਜਾਂਦੀ ਹੈ। ਤਾਂ ਦੂਸਰੀ ਤਰਫ ਜਿਹੜੀ ਜਿਸ ਤਰਫ ਤੋਂ ਇਹ ਲਾਈਨ ਆਉਂਦੀ ਤਾਂ ਇਹ ਲੁਧਿਆਣਾ, ਜਲੰਧਰ ਹੁੰਦੇ ਹੋਏ ਅੰਮ੍ਰਿਤਸਰ ਤੋਂ ਜਿਹੜੀ mohali ਸਟੇਸ਼ਨ ਤੱਕ ਐਂਟਰ ਕਰਦੀ ਹੈ। ਤਾਂ ਇਸੇ ਹੀ ਰੇਲ ਪਟੜੀ ਦੇ ਉੱਪਰ ਅੱਜ ਜਿਹੜਾ ਜਾਮ ਕਿਸਾਨਾਂ ਵੱਲੋਂ ਕੀਤਾ ਹੋਇਆ, ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਆਗੂ ਜਿਹੜੇ ਇਸ ਜਗ੍ਹਾ ਦੇ ਉੱਪਰ ਇਕੱਤਰ ਹੋਏ ਨੇ। ਤਾਂ ਮੰਗਾਂ ਉਹੀ ਨੇ ਜਿਸ ਤਰੀਕੇ ਦੇ ਨਾਲ MSP guarantee ਕਾਨੂੰਨ ਹੈ, ਕਰਜ਼ਾ ਮੁਕਤੀ ਹੈ ਔਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਵੱਲੋਂ। ਔਰ ਸਾਡੇ ਨਾਲ ਕਿਸਾਨ ਆਗੂ ਨੇ, ਗੱਲਬਾਤ ਕਰਦੇ ਹਾਂ। ਤਾਂ ਖਾਸ ਤੌਰ ਦੇ ਉੱਪਰ ਜਿਹੜੀਆਂ ਮੰਗਾਂ ਨੂੰ ਮਨਾਉਣ ਨੂੰ ਲੈ ਕੇ ਅੰਦੋਲਨ ਲਗਾਤਾਰ ਚੱਲ ਰਿਹਾ ਹੈ, Shambhu Border ਦੇ ਉੱਪਰ ਵੀ ਚੱਲ ਰਿਹਾ, ਖਨੌਰੀ, ਔਰ ਅੱਜ ਦੇਸ਼ ਭਰ ਦੇ ਵਿੱਚ ਐਲਾਨ ਕੀਤਾ ਹੈ ਕਿ ਰੇਲਾਂ ਰੋਕਣੀਆਂ। ਤਾਂ ਕੀ ਸੰਘਰਸ਼ ਇੱਕ ਜਿਹੜਾ ਅਖੀਰੀ ਸਹਾਰਾ ਰਹਿ ਗਿਆ ਹੈ? ਸੰਘਰਸ਼ ਤੋਂ ਬਿਨਾਂ ਕੋਈ ਗੱਲਬਾਤ ਕਰਨ ਦੇ ਮਸਲਾ ਹੱਲ ਹੁੰਦਾ ਨਹੀਂ?
ਗੱਲ ਇਕੱਲਾ ਸੰਘਰਸ਼ ਨਹੀਂ ਹੈਗਾ, ਗੱਲ ਤਾਂ ਇਹ ਹੈ ਕਿ ਸੰਘਰਸ਼ ਇੱਕ ਸਹਾਰਾ ਰਹਿ ਗਿਆ ਕਿ ਦੇਸ਼ ਦੇ ਵਿੱਚ ਲੋਕਤੰਤਰ ਖਤਮ ਹੋ ਚੁੱਕਾ ਹੈ, ਕਿ ਦੇਸ਼ 'ਚ ਜਿਹੜੀ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨਾ, ਉਹਦਾ ਅਧਿਕਾਰ ਦਾ ਹਨਨ ਹੋ ਚੁੱਕਿਆ ਹੈ। ਗੱਲ ਇਹ ਹੈ ਕਿ ਸਾਡੇ ਜਿਹੜੇ ਮੌਲਿਕ ਸਿਧਾਂਤਾਂ ਦੇ ਉੱਪਰ ਚੱਲਣ ਵਾਲੀ ਗੱਲ ਸੀਗੀ, ਇਸ ਦੇਸ਼ ਦੇ ਵਿੱਚ ਅਜ਼ਾਦੀ ਸੀਗੀ, ਡੈਮੋਕ੍ਰੇਸੀ ਸੀਗੀ, ਉਹਨੂੰ ਬਚਾਉਣ ਦੀ ਲੜਾਈ ਹੈ। ਤੁਸੀਂ ਅੱਜ ਹਰਿਆਣੇ ਦੇ ਅੱਜ ਫੇਰ ਮੁੜ ਤੋਂ ਹਾਲਾਤ ਦੇਖੋ ਕਿ ਉਹਨੂੰ ਕਸ਼ਮੀਰ, ਗਾਜ਼ਾ ਤੇ ਮਨੀਪੁਰ ਜਿਹੇ ਜਿਹੇ ਹਾਲਾਤ ਨੇ। ਕੱਲ੍ਹ ਰਾਤ ਤੋਂ ਲਗਾਤਾਰ ਸਾਡੇ ਘਰਾਂ ਦੇ ਉੱਪਰ ਫੇਰ CRPF paramilitary forces ਦੇ ਨਾਲ ਛਾਪੇਮਾਰੀ ਕੀਤੀ ਜਾ ਰਹੀ ਹੈ। 30 ਤਰੀਕ ਤੋਂ ਅਸੀਂ ਘਰ ਛੱਡਿਆ ਹੋਇਆ ਹੈ ਤੇ 13 ਤਰੀਕ ਤੋਂ ਲਗਾਤਾਰ ਸਭ ਨੂੰ ਪਤਾ ਹੈ ਕਿ ਅਸੀਂ ਬਾਰਡਰਾਂ ਦੇ ਉੱਪਰ ਡਟੇ ਹੋਏ ਨੇ। ਇਹ ਹੋ ਕੀ ਰਿਹਾ ਹੈ? ਗੱਲ ਤਾਂ ਇਹ ਹੈ, ਜਿਹੜੇ ਲੋਕੀ ਹਿਊਮਨਸ ਰਾਈਟ ਦੀਆਂ ਗੱਲਾਂ ਕਰਦੇ ਨੇ, ਜਿਹੜੇ ਲੋਕੀ ਮਤਲਬ ਕਿ ਇਹ ਗੱਲ ਕਰਦੇ ਨੇ ਕਿ ਅਸੀਂ ਇਸ ਦੇਸ਼ ਦੇ ਵਿੱਚ ਲੋਕਤੰਤਰ ਬਹਾਲ ਕਰਨਾ, ਜਿਹੜੇ ਲੋਕੀ ਇਹ ਸੋਚਦੇ ਨੇ ਕਿ ਅਸੀਂ ਇੱਕ ਆਜ਼ਾਦ ਮੁਲਕ 'ਚ ਰਹਿ ਰਹੇ ਹਾਂ, ਤੇ ਉਹਨਾਂ ਨੂੰ ਸੋਚਣ ਵਾਲੀ ਗੱਲ ਹੈ ਵੀ ਇਹ ਹੋ ਕੀ ਰਿਹਾ ਹੈ, ਵੀ ਤੁਹਾਡੀ ਅਜ਼ਾਦੀ ਖੋਈ ਜਾ ਰਹੀ ਹੈ, ਤੁਹਾਡੇ ਸੰਵਿਧਾਨ ਦੇ ਅਧਿਕਾਰ ਖੋਏ ਜਾ ਰਹੇ ਨੇ।
ਨਹੀਂ, ਘਰਾਂ ਦੇ ਵਿੱਚ ਜੇਕਰ ਛਾਪੇਮਾਰੀ ਹੁੰਦੀ ਹੈ ਤਾਂ ਕੀ ਪੁਲਿਸ ਵਾਲੇ ਕੀ ਕਹਿੰਦੇ ਆ ਉੱਥੇ, CRPF ਵਾਲੇ ਜਿਹੜੇ ਕੁਝ ਪੁੱਛਦੇ?
ਪੁਲਿਸ ਵਾਲੇ, ਸਭ ਤੋਂ ਵੱਡੀ ਗੱਲ ਤਾਂ ਜਿਹੜਾ ਪੁਲਿਸ ਵਾਲਿਆਂ ਦਾ ਰਵੱਈਆ ਹੁੰਦਾ, ਮੇਰੇ ਖੁਦ ਘਰ ਦੇ ਵਿੱਚ ਰਾਤ ਛਾਪਾ ਲੱਗਿਆ ਕਿ ਉਹਨਾਂ ਦੇ ਨਾਲ ਜਿਹੜੀ ਪੈਰਾਮਿਲਟਰੀ ਫੋਰਸਿਸ ਆਉਂਦੀ ਹੈ, ਉਹਨਾਂ ਨੂੰ ਹਿੰਦੀ ਪੰਜਾਬੀ ਨਹੀਂ ਆਉਂਦੀ। ਉਹਨਾਂ ਨੂੰ ਐਵੇਂ ਦਰਸਾਇਆ ਗਿਆ ਹੈ ਕਿ ਜਿਵੇਂ ਅਸੀਂ ਦੂਜੇ ਦੇਸ਼ ਦੇ ਨਾਗਰਿਕ ਹੋਈਏ, ਤੇ ਉਹ ਬੜੀ ਬਦਤਮੀਜ਼ੀ ਦੇ ਨਾਲ ਬੋਲਦੇ ਨੇ, ਕਹਿੰਦੇ ਨੇ ਵੀ ਕਿੱਥੇ ਆ ਤੁਹਾਡਾ ਬਦਮਾਸ਼, ਸਾਡੇ ਬੱਚਿਆਂ ਦੇ ਨਾਲ, ਸਾਡੇ ਘਰ ਦੀਆਂ ਬੀਬੀਆਂ ਦੇ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ। ਤੇ ਉਹ ਡਟ ਕੇ ਦੱਸਦੇ ਨੇ ਉਹ ਕਿੱਥੇ ਨੇ, ਵੀ ਆਪਦੇ ਹੱਕਾਂ ਦੇ ਲਈ ਗਏ ਨੇ। ਉਹ ਕਹਿੰਦੇ ਹੱਕਾਂ ਦੇ ਲਈ ਨਹੀਂ, ਉਹ ਤਾਂ ਕਹਿੰਦੇ ਮੋਦੀ ਦੇ ਖਿਲਾਫ ਨੇ।
ਪੁਲਿਸ ਵਾਲੇ। ਤੇ ਇਹ ਗੱਲ ਕੱਲੀ ਮਤਲਬ ਕਿ ਹਰਿਆਣੇ 'ਚ ਨਹੀਂ ਹੈ, ਪੰਜਾਬ 'ਚ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੇ ਪੁਲਿਸ ਅਫਸਰਾਂ ਦਾ ਜਿਹੜਾ ਰਵੱਈਆ ਹੈਗਾ, ਮਤਲਬ ਕਿ ਹਜੇ ਤੱਕ ਜਿਹੜਾ ਜਸਕਰਨ ਸਿੰਘ ਹੈ ਮਰਦਾਂਪੁਰ ਵਾਲੇ, ਉਹਦੇ MLR ਤੇ ਜਿਹਦੇ ਗੋਲੀ ਬਾਜੂ ਦੇ ਵਿੱਚ ਆਰ ਪਾਰ ਹੋ ਗਈ, ਉਹਦੇ ਦੇ ਨਾਂ ਤੇ ਹਜੇ ਪਰਚਾ ਦਰਜ ਨਹੀਂ ਹੋਇਆ। ਸ਼ੁਭਕਰਨ ਦਾ ਜਿਹੜਾ ਸ਼ਹੀਦ ਆ ਸਾਡਾ ਮੋਰਚੇ ਦਾ ਖਨੌਰੀ ਦਾ ਹੈ, ਉਹਦੇ ਤੇ ਪਰਚਾ ਦਰਜ ਕਰਨ ਲਈ 0 FIR ਹੁੰਦੀ ਆ, ਉਹ ਵੀ 9 ਦਿਨ ਬਾਅਦ ਹੈ। ਉਹ ਤੁਸੀਂ ਪ੍ਰਤੀਕਰਮ ਦੇਖੋ ਜਿਹੜੀ ਬਿਊਰੋਕਰੇਟਸ ਹੈ ਨਾ, ਜਿਵੇਂ ਕਿਵੇਂ ਰਾਜਿਆਂ ਦੇ ਸਮੇਂ, ਅੰਗਰੇਜ਼ਾਂ ਦੇ ਸਮੇਂ ਸੈਂਟਰ ਦੇ ਲਈ, ਰਾਜੇ ਦੇ ਲਈ ਤੇ ਗੁਲਾਮੀ ਦਾ ਜਿਹੜਾ ਪ੍ਰਤੀਕ ਸੀਗੀ, ਉਹ ਭੁਗਤ ਰਹੀ ਹੈ। ਉਹ ਕਿਉਂ ਨਹੀਂ ਬੋਲਦੇ ਵੀ ਹਾਂ ਵੀ ਇਹ ਸਾਡੇ ਬੱਚੇ ਨੇ, ਇਹ ਸਾਡੇ ਭਰਾ ਨੇ, ਇਹ ਸਾਡੇ ਚਾਚੇ ਤਾਏ ਨੇ। ਤੇ ਸਰਕਾਰ ਨੇ ਵਾਅਦਾ ਕੀਤਾ ਸੀਗਾ, ਅਸੀਂ ਮੰਗਾਂ ਲੈ ਕੇ ਥੋੜ੍ਹੀ ਨਾ ਗਏ ਹਾਂ। ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਜਿਹੜੀ ਅੱਜ ਮੋਦੀ ਗਰੰਟੀਆਂ ਦੀ ਗੱਲ ਕਰਦਾ, ਤੁਸੀਂ ਸਭ ਤੋਂ ਪਹਿਲਾਂ ਇਹ ਗੱਲ ਦੇਖ ਲਓ ਕਿ ਅਸੀਂ ਹਰ ਰੋਜ਼ 2 ਪ੍ਰੈਸ ਕਾਨਫਰੰਸਾਂ ਕਰਦੇ ਨੇ ਤੇ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਜਿਹਨੇ 10 ਸਾਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ। ਇਹੀ ਦੇਖ ਲਓ ਵੀ ਅਧਿਕਾਰ ਦੀ ਗੱਲ ਹੈ।
ਨਹੀਂ, ਹੁਣ ਜਿਸ ਤਰੀਕੇ ਦੇ ਨਾਲ ਸੰਘਰਸ਼ ਜਾਰੀ ਹੈ ਤਾਂ ਰੇਲਾਂ ਦੇ ਉੱਪਰ ਤੁਸੀਂ ਅੱਜ ਚੱਕਾ ਜਾਮ ਕੀਤਾ ਹੋਇਆ ਦੇਸ਼ ਭਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਦੇ ਨਾਲ ਕੋਈ ਖਾਸ ਫਰਕ ਤਾਂ ਪੈਂਦਾ ਨਹੀਂ। ਆਮ ਲੋਕ ਜਿਹੜੇ ਜਿਨ੍ਹਾਂ ਟਰੈਵਲ ਕਰਨਾ ਪੰਜਾਬ ਭਰ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ, ਪਰੇਸ਼ਾਨੀ ਤਾਂ ਉਹਨਾਂ ਨੂੰ ਹੁੰਦੀ ਹੈ ਮੁੱਖ ਤੌਰ ਤੇ।
ਨਹੀਂ, ਸਰਕਾਰਾਂ ਨੂੰ ਫਰਕ ਪੈਂਦਾ ਹੈ। ਜੇ ਸਰਕਾਰਾਂ ਨੂੰ ਫਰਕ ਨਾ ਪੈਂਦਾ ਹੋਵੇ ਤੇ ਉਹ ਸਾਨੂੰ ਡਿਟੇਨਡ ਕਿਉਂ ਕਰਦੀ, ਉਹ CRPF ਦੇ ਫੋਰਸਾਂ ਲਾਉਂਦੀ ਤੇ ਉਹ ਇਹ ਦਰਸਾਉਂਦੀ ਦੇਖੋ ਵੀ ਇਹ ਕਿਸਾਨਾਂ ਨੇ ਫੇਰ ਰੋਕਤੀ, ਉਹ ਸਾਨੂੰ ਪਟੜੀ ਤੋਂ ਆਉਣ ਤੋਂ ਕਿਉਂ ਰੋਕ ਰਹੇ? ਅਸੀਂ ਲੋਕਾਂ ਨੂੰ ਜੋੜਨਾ ਹੈ ਕਿ MSP guarantee ਖਰੀਦ ਕਾਨੂੰਨ ਜਿਹੜੀ ਦੀ ਮੰਗ ਹੈ, ਉਹ ਦੇਸ਼ ਦੀ ਲੁੱਟ ਤੋਂ ਬਚਾਉਣ ਵਾਸਤੇ ਮੰਗ ਹੈ, ਨਾ ਕਿ ਕਿਸਾਨਾਂ ਦੀ ਮੰਗ ਹੈ। ਵੀ ਉਹ ਇਕੱਲੇ ਕਿਸਾਨਾਂ ਨੂੰ ਨਹੀਂ, ਹਰ ਉਸ ਵਰਗ ਨੂੰ ਜਿਹੜਾ ਬੰਦਾ ਸਬਜ਼ੀ ਖਰੀਦਦਾ, ਜਿਹੜਾ ਦੁੱਧ ਖਰੀਦਦਾ, ਜਿਹੜਾ ਰੋਟੀ ਖਾਂਦਾ, ਉਹ ਉਹਦੇ ਨਾਲ ਸੰਬੰਧਿਤ ਹੈ ਇਹ ਗੱਲ ਵੀ ਜਿਹੜੀ ਤੁਹਾਡੀ ਲੁੱਟ ਹੁੰਦੀ, ਜਿਹੜੀ ਤੇਲ ਦੇ ਨਾਂ ਤੋਂ, ਹਲਦੀ ਦੇ ਨਾਂ ਤੋਂ, ਮਿਰਚਾਂ ਦੇ ਨਾਂ ਤੋਂ, ਸਬਜ਼ੀ ਦੇ ਨਾਂ ਤੋਂ, ਉਹਨੂੰ ਲੁੱਟ ਤੋਂ ਬਚਾਉਣ ਦੇ ਲਈ ਹੈ।
ਖਾਸ ਤੌਰ ਦੇ ਉੱਪਰ ਜਿਹੜੇ ਕਿਸਾਨ ਆਗੂ ਖੜੇ ਨੇ, ਤਾਂ ਇੱਕ ਵਾਰ ਤਸਵੀਰਾਂ ਰੇਲ ਲਾਈਨ ਦੇ ਦਿਖਾਉਂਦੇ ਕਿ ਇਹ ਜਿਹੜੀ ਲਾਈਨ ਹੈ ਤਾਂ ਇਹ ਅੰਮ੍ਰਿਤਸਰ ਤੋਂ ਹੁੰਦੇ ਹੋਏ ਲੁਧਿਆਣਾ, ਜਲੰਧਰ ਤੋਂ ਹੁੰਦੇ ਹੋਏ mohali ਤੱਕ ਜਿਹੜੀ ਦਾਖਲ ਹੁੰਦੀ ਹੈ। ਤਾਂ ਉਸ ਤੋਂ ਬਾਅਦ ਦੂਸਰੀ ਤਰਫ ਜਿਹੜੀ ਲਾਈਨ ਹੈ ਇਹ mohali ਤੋਂ ਹੁੰਦੇ ਹੋਏ ਚੰਡੀਗੜ੍ਹ, ਅੰਬਾਲਾ, ਇਹ ਸਾਰੀ ਲਾਈਨ ਜਿਹੜੀ ਇਹੀ ਰਸਤਾ ਉਹ ਕ੍ਰੋਸ ਕਰਦੀ। ਤਾਂ ਇਸੇ ਤੇ ਹੀ ਕਿਸਾਨ ਜਿਹੜੇ ਨੇ ਡਟੇ ਹੋਏ ਨੇ ਔਰ ਨਾਲ ਹੀ ਪੂਰੇ ਜਿਹੜਾ ਪੰਜਾਬ ਭਰ ਦੇ ਵਿੱਚ ਲਗਭਗ 23 ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਇਹ ਪ੍ਰਦਰਸ਼ਨ ਚੱਲ ਰਿਹਾ ਔਰ ਦੇਸ਼ ਭਰ ਦੇ ਵਿੱਚ ਵੀ ਜਿਹੜਾ ਇਹ ਦੇਸ਼ ਪੱਧਰ ਦੇ ਉੱਪਰ ਅੰਦੋਲਨ ਚੱਲ ਰਿਹਾ। ਤਾਂ ਮੰਗਾਂ ਉਹੀ ਨੇ, ਕਰਜ਼ਾ ਮੁਕਤੀ, ਸਵਾਮੀਨਾਥਨ ਦੀ ਰਿਪੋਰਟ, MSP guarantee ਕਾਨੂੰਨ। ਤਾਂ ਤੁਸੀਂ ਕਿੱਧਰਲੀ ਸਾਈਡ ਤੋਂ ਆਏ ਹੋ ਬਾਬਾ ਜੀ, ਔਰ ਮੰਗਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਹਿਸਾਬ ਦੇ ਨਾਲ ਜਿਹੜੀ ਸਰਕਾਰਾਂ ਹਜੇ ਤੱਕ ਕੇਂਦਰ ਸਰਕਾਰ ਨਹੀਂ ਮੰਨ ਰਹੀ, ਤਾਂ ਹੋਰ ਕੀ ਹੱਥ ਕੰਡੇ ਅਪਣਾਓਗੇ ਜੇਕਰ ਨਹੀਂ ਮੰਨੀ ਜਾਂਦੀ ਕੋਈ ਮੰਗ?
ਹੋਰ ਤਾਂ ਜਿਹੜਾ ਪਾਰਟੀ ਅੱਗੇ ਹੁਕਮ ਕਰੂਗੀ ਉਹ ਅਪਣਾਵਾਂਗੇ। ਹਾਲ ਤਾਂ ਫਿਲਹਾਲ ਅੱਜ ਰੇਲ ਰੋਕੋ ਦਾ ਹੈ, ਇਹ ਜਿਹੜੀਆਂ ਆਪਣੀ MSP ਦੀ ਗਰੰਟੀ ਹੈ, ਬਾਕੀ ਲਖੀਮਪੁਰ ਖੀਰੀ ਵਾਲਾ ਮਸਲਾ ਹੋ ਗਿਆ, ਇਹ ਸਾਰੇ ਦੇਖਦੇ ਹਾਂ ਹੁਣ ਸਰਕਾਰ ਕਿੰਨਾ ਕੁ ਮੰਨਦੀ ਹੈ। ਬਾਕੀ ਅਗਲੇ ਪ੍ਰੋਗਰਾਮ ਤੇ ਦੱਸੂਗੇ ਫਿਰ ਕੀ ਹੋਊ।
ਕਿਉਂਕਿ ਜਿਸ ਤਰੀਕੇ ਦੇ ਨਾਲ ਸੰਘਰਸ਼ ਲਗਾਤਾਰ ਜਾਰੀ ਹੈ, ਕੇਂਦਰ ਸਰਕਾਰ ਹੁਣ ਫੇਰ ਵੋਟਾਂ ਆਉਣ ਵਾਲੀਆਂ, ਤਾਂ ਉਹਦੇ ਵਾਸਤੇ ਕੋਈ ਰਣਨੀਤੀ ਬਣਾਈ ਗਈ ਹੈ? ਪਿੰਡਾਂ ਦੇ ਵਿੱਚ ਫਿਰ ਉਹੀ ਜਿਹੜਾ ਚੋਣ ਪ੍ਰਚਾਰ ਕੀਤਾ ਜਾਣਾ ਹੈ, ਕੇਂਦਰ ਦੀ ਸਰਕਾਰ ਵੱਲੋਂ ਵੀ ਕੀਤਾ ਜਾਣਾ ਹੈ, ਤਾਂ ਉਹਦੇ ਵਾਸਤੇ ਕੀ ਕੋਈ ਰਣਨੀਤੀ ਬਣਾਈ ਗਈ ਹਾਲੇ ਤੱਕ?
ਉਹ ਤਾਂ ਮੌਕੇ ਤੇ ਹੀ ਬਣੂਗੀ ਰਣਨੀਤੀ ਜੀ, ਹੁਣ ਤਾਂ ਕੋਈ ਨਹੀਂ, ਇਸ ਟਾਈਮ ਤਾਂ ਕੋਈ ਰਣਨੀਤੀ ਨਹੀਂ ਹੈਗੀ। ਮੌਕੇ ਤੇ ਦੇਖਾਂਗੇ ਫਿਰ ਇਹਨਾਂ ਨੂੰ ਪਿੰਡਾਂ 'ਚ ਵੜਨ ਦਿੰਦੇ ਆ ਕਿ ਨਹੀਂ ਵੜਨ ਦਿੰਦੇ। ਆਹ ਗੱਲ।
ਮੰਗਾਂ ਇਹ ਵੀ ਨਿਕਲ ਕੇ ਜ਼ਿਕਰ ਆਉਂਦਾ ਹੈ ਵੀ ਜਿਹੜਾ ਕਿਸਾਨ ਸੰਘਰਸ਼ ਕਰਦਾ ਹੈ, ਤਾਂ ਮੰਗਾਂ ਜਿਹੜੀਆਂ ਨੇ ਇਕੱਲਾ ਕਿਸਾਨਾਂ ਨੂੰ ਹੀ ਉਹਦੇ ਨਾਲ ਫਾਇਦਾ ਹੋਣਾ ਜਾਂ ਆਮ ਵਰਗ ਨੂੰ ਵੀ ਫਾਇਦਾ ਹੋ ਸਕਦਾ?
ਆਮ ਵਰਗ ਨੂੰ ਫਾਇਦਾ ਹੋਊਗਾ ਜੀ, ਮਜ਼ਦੂਰ ਵਰਗ ਨੂੰ ਫਾਇਦਾ ਹੋਊਗਾ, ਵਪਾਰੀ ਨੂੰ ਫਾਇਦਾ ਹੋਊਗਾ, ਸਾਰਿਆਂ ਨੂੰ ਫਾਇਦਾ ਹੋਊਗਾ।
ਕਿਸ ਤਰ੍ਹਾਂ ਫਾਇਦਾ ਹੋਊਗਾ, ਥੋੜਾ ਡਿਟੇਲ ਨਾਲ ਦੱਸ ਦਿਓ।
ਜਿੱਦਾਂ ਹੁਣ MSP ਤੇ ਜਿੱਦਾਂ ਸਬਜ਼ੀਆਂ ਉਹਨਾਂ ਤੇ MSP ਹੈ ਨਹੀਂ, ਉਹ ਕਿਸਾਨ ਦੀ 2 ਰੁਪਏ ਕਿਲੋ ਆਲੂ ਵਿਕਦਾ, ਜਿਹੜਾ ਜਿਹਨੇ ਖਾਣਾ ਉਹਨੂੰ 20 ਰੁਪਏ ਮਿਲਦਾ, ਉਹ ਇਸ ਤਰ੍ਹਾਂ ਫਾਇਦਾ ਹੋਊ। ਇਹ ਗੱਲ ਹੈ ਵੀ ਕਿਸਾਨ ਦੀ ਖਰੀਦ ਜਿਹੜੀ ਚੀਜ਼ ਸਸਤੀ ਖਰੀਦ ਕੇ ਕਿਸਾਨ ਤਾਂ ਰੂੜੀ ਤੇ ਸਿੱਟ ਦਿੰਦਾ, ਫਿਰ ਉਹੀ ਲੋਕ ਉਹ ਚੀਜ਼ਾਂ ਜਿੱਦਾਂ ਪਿਆਜ਼ ਹੈ, ਹੁਣ ਪਿਆਜ਼ ਦਾ ਜ਼ਖੀਰੇਬਾਜ਼ੀ ਕਰ ਲੈਂਦੇ ਆ ਇਹ, ਪਿਆਜ਼ ਫਿਰ 100 ਰੁਪਏ ਤੱਕ ਚਲਿਆ ਜਾਂਦਾ ਜੀ। ਇਸ ਕਰਕੇ ਉਪਭੋਗਤਾ ਨੂੰ ਵੀ ਫਾਇਦਾ ਹੋਊਗਾ, ਸਾਰਿਆਂ ਨੂੰ ਫਾਇਦਾ ਹੋਊਗਾ, ਵਪਾਰੀ ਵਰਗ ਨੂੰ ਫਾਇਦਾ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀਗੇ ਔਰ ਜਿਹੜੇ ਇਸ ਜਗ੍ਹਾ ਦੇ ਉੱਪਰ ਦੇਖ ਸਕਦੇ ਹੋ ਕਿ ਜਿਹੜੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੇ ਜਿਹੜੇ ਲੋਕ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਨੇ। ਤਾਂ ਨਾਲ ਦੀ ਨਾਲ ਜਿਹੜਾ ਇਸ ਜਗ੍ਹਾ ਦੇ ਉੱਪਰ ਲੋਕ ਨੇ ਰੇਲਾਂ ਰੋਕਣ ਦਾ ਅੱਜ ਆਗਾਜ਼ ਸੀਗਾ, ਰੇਲਾਂ ਰੋਕੀਆਂ ਗਈਆਂ। ਤਾਂ ਹੋਰ ਵੀ ਲਗਾਤਾਰ ਗੱਲਬਾਤ ਜਿਹੜੀ ਹੈ ਉਹ ਜਾਰੀ ਰੱਖਾਂਗੇ ਔਰ ਅੱਜ 12 ਤੋਂ ਲੈ ਕੇ 4 ਵਜੇ ਤੱਕ ਇਹ ਪ੍ਰਦਰਸ਼ਨ ਜਿਹੜਾ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।